ਤੇ ਮੈਂ ਸੋਚਦਾ ਜੀ ਕਿ ਜ਼ੀ ਨਿਊਜ਼ ਦਾ ਦਫ਼ਤਰ ਲਾਹੌਰ ਦੇ ਵਿੱਚ ਕਿਉਂ ਨਹੀਂ? ਉਹਨਾਂ ਨੂੰ ਆਪਣਾ ਦਫ਼ਤਰ ਲਾਹੌਰ ਦੇ ਵਿੱਚ ਬਣਾ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਖਬਰਾਂ ਇਹ ਚਲਾਈਆਂ ਸੀ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਮੈਂ ਇਹ ਸੋਚ ਰਿਹਾ ਜੀ ਕਿ ਰਿਪਬਲਿਕ ਭਾਰਤ ਦੇ ਵੱਲੋਂ ਤਾਂ ਹੁਣ ਆਪਣਾ ਦਫ਼ਤਰ ਕਰਾਚੀ ਦੇ ਵਿੱਚ ਖੋਲ੍ਹ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਇਹ ਗੱਲ ਕਹੀ ਸੀ ਕਿ ਭਾਈ ਮੁਕੰਮਲ ਸਫਾਇਆ ਹੋ ਗਿਆ, ਅਬ ਆਤੰਕਵਾਦ ਕੇ ਸਾਥ ਸਾਥ ਸਭ ਕੁਝ ਖਤਮ ਹੋ ਗਿਆ, ਪਾਕਿਸਤਾਨ ਮੇਂ ਕੋਹਰਾਮ ਮਚ ਗਿਆ। ਜਿਹੜੇ ਉਧਰਲੇ ਚੈਨਲਾਂ ਵਾਲੇ ਆ, ਮੇਰੀ ਬੇਨਤੀ ਹੈ ਵੀ ਭਾਈ ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਪਾਕਿਸਤਾਨ ਨੇ ਭਾਰਤ ਨੂੰ ਤਬਾਹ ਕਰ ਦਿੱਤਾ ਤੇ ਭਾਰਤ ਨੂੰ ਕਾਂਬਾ ਛਿੜ ਗਿਆ, ਤੁਸੀਂ ਵੀ ਇਹ ਗੱਲਾਂ ਕਰਦੇ ਹੁੰਦੇ ਸੀ। ਆਜੋ ਹੁਣ ਤੁਸੀਂ ਦਿੱਲੀ ਦੇ ਵਿੱਚ ਦਫ਼ਤਰ ਖੋਲ੍ਹ ਲਓ। ਤੁਸੀਂ ਜਿਹੜੀਆਂ ਚਵਲਾਂ ਮਾਰੀਆਂ ਦੋਵੇਂ ਦੇਸ਼ਾਂ ਦੇ ਵੱਖ-ਵੱਖ ਮੀਡੀਏ ਦੇ ਕਈ ਅੰਗਾਂ ਨੇ, ਉਹਦੇ ਕਰਕੇ ਲੋਕਾਂ ਦਾ ਮਨ ਕਿੰਨਾ ਖੱਟਾ ਹੋਇਆ, ਮੀਡੀਏ ਤੋਂ ਕਿਸ ਤਰੀਕੇ ਦੇ ਨਾਲ ਲੋਕ ਉਕਤਾਏ ਆ। ਤੇ ਇਹਦੇ ਹਿਸਾਬ ਦੇ ਨਾਲ ਤਾਂ ਭਾਈ ਤੁਹਾਨੂੰ ਇੱਕ ਦੂਜੇ ਦੇ ਦੇਸ਼ ਦੇ ਵਿੱਚ ਹੁਣ ਫਿਰਨ ਦੀ ਆਗਿਆ ਹੈਗੀ ਆ। ਇੱਧਰਲਿਆਂ ਨੂੰ ਉੱਧਰ ਜਾ ਕੇ ਦਫ਼ਤਰ ਖੋਲ੍ਹ ਲੈਣੇ ਚਾਹੀਦੇ ਆ, ਉੱਧਰਲਿਆਂ ਨੂੰ ਇੱਧਰਲੇ ਪਾਸੇ ਆ ਕੇ ਦਫ਼ਤਰ ਖੋਲ੍ਹ ਲੈਣੇ ਚਾਹੀਦੇ ਆ। ਜਿੰਨਾ ਤੁਸੀਂ ਸੰਘ ਪਾੜਿਆ, ਜਿੰਨਾ ਤੁਸੀਂ ਅੜਿੰਗੇ ਆ, ਜਿੰਨੀਆਂ ਤੁਸੀਂ ਗੰਦੀਆਂ ਕਰਤੂਤਾਂ ਕੀਤੀਆਂ, ਜਿਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਮੈਪ ਨਕਸ਼ੇ ਲੈ ਕੇ ਤੇ ਡੰਡੇ ਦੇ ਨਾਲ ਇਉਂ ਦਿਖਾਉਂਦੇ ਸੀ ਕਿ ਇਹ ਦੇਖੀਏ ਮਿਜ਼ਾਈਲ ਇਸ ਤਰਫ ਸੇ ਗਈ ਔਰ ਇਧਰ ਸੇ ਗਈ ਔਰ ਇਧਰ ਸੇ ਗਈ ਔਰ ਇਸ ਤਰੀਕੇ ਸੇ ਗਿਰ ਜਾਏਗੀ। ਤੁਹਾਨੂੰ ਤਾਂ ਕਮਾਂਡਰਾਂ ਤੋਂ ਵੀ ਵੱਧ ਪਤਾ, ਤੁਹਾਨੂੰ ਤਾਂ ਇਸ ਵੇਲੇ ਸੋਫੀਆ ਕੁਰੈਸ਼ੀ ਤੋਂ ਵੀ ਵੱਧ ਪਤਾ, ਤੁਹਾਨੂੰ ਵਿਓਮਿਕਾ ਸਿੰਘ ਤੋਂ ਵੀ ਵੱਧ ਪਤਾ। ਤੇ ਇਸ ਕਰਕੇ ਭਾਈ ਮੇਰਾ ਖਿਆਲ ਵੀ ਕੁਝ ਕਹਿਣ ਦੀ ਲੋੜ ਨਹੀਂ ਕਿ ਤੁਹਾਨੂੰ ਇਹ ਪੱਤਰਕਾਰਤਾ ਦਾ ਕੰਮ ਛੱਡ ਕੇ ਜਿਹੜਾ ਤੁਸੀਂ ਸਟੂ- ਸਟੂਡੀਓ ਦੇ ਵਿੱਚ ਵਾਰ ਚਲਾਉਂਦੇ ਆ, ਇਹ ਜਿਹੜੀ ਸਟੂਡੀਓ ਵਾਰ ਤੁਸੀਂ ਲਾਈ ਸੀ, ਇਹਦੀ ਥਾਂ ਦੇ ਉੱਤੇ ਤੁਹਾਨੂੰ ਪਰਲੇ ਪਾਰ ਚਲੇ ਜਾਣਾ ਚਾਹੀਦਾ, ਉਧਰਲਿਆਂ ਨੂੰ ਇੱਧਰ ਲੈਣਾ ਚਾਹੀਦਾ, ਸਾਡੇ ਵਾਲਿਆਂ ਨੂੰ ਉਹ ਸਵਾਲ ਪੁੱਛਣ, ਉਹਨਾਂ ਨੂੰ ਅਸੀਂ ਸਵਾਲ ਪੁੱਛੀਏ। ਤੇ ਤੁਹਾਡੀਆਂ ਗੰਦੀਆਂ ਕਰਤੂਤਾਂ ਜਿਵੇਂ ਉੱਭਰ ਕੇ ਸਾਹਮਣੇ ਆਈਆਂ, ਇਸ ਜੰਗ ਨੇ ਇੱਕ ਵਾਰ ਫੇਰ ਤੁਹਾਨੂੰ ਨੰਗੇ ਕਰ ਦਿੱਤਾ। ਜਿਹੜੇ ਵੱਡੇ ਵੱਡੇ ਟੀਵੀ ਚੈਨਲ ਆ ਉਹ ਇੱਕ ਵਾਰ ਫੇਰ ਨੰਗੇ ਹੋਏ ਆ।